ਇਸ ਸਮੇਂ ਸਿਆਸਤ ਪੂਰੀ ਤਰ੍ਹਾਂ ਦੇ ਨਾਲ ਸਰਗਰਮ ਨਜ਼ਰ ਆ ਰਹੀ ਹੈ ਤੇ ਵਾਰ ਤੇ ਪਲਟਵਾਰ ਹੋ ਰਿਹਾ। ਜ਼ਿਕਰ ਖਾਸ ਹੈ ਕਿ ਬੀਤੇ ਦਿਨ ਨਰੈਣ ਸਿੰਘ ਚੌੜਾ ਦੇ ਵੱਲੋਂ ਜਿਸ ਤਰ੍ਹਾਂ sukhbir singh badal ਦੇ ਉੱਤੇ ਕਾਤਲਾਨਾ ਹਮਲਾ ਕੀਤਾ ਗਿਆ, ਉਸ ਤੋਂ ਬਾਅਦ ਉਹਨਾਂ ਦੀ ਪੱਗ ਲਾਹੀ ਗਈ ਤੇ ਪੂਰੀ ਤਰ੍ਹਾਂ ਦੇ ਨਾਲ ਹੁਣ ਸਿਆਸੀ ਫਿਜ਼ਾ ਸਰਗਰਮ ਨਜ਼ਰ ਆ ਰਹੀ ਹੈ। ਤੇ ਇੱਕ ਪਾਸੇ ਦਲ ਖਾਲਸਾ ਦੇ ਵੱਲੋਂ ਸਿੱਧੇ ਤੌਰ ਤੇ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਜਿਹੜੇ ਲੋਕਾਂ ਦੇ ਵੱਲੋਂ ਨਰਾਇਣ ਸਿੰਘ ਚੌੜਾ ਦੀ ਪੱਗ ਲਾਹੀ ਗਈ ਹੈ, ਜਾਂ ਤਾਂ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ, ਨਹੀਂ ਫਿਰ ਪੰਥ ਜੋ ਕੁਝ ਕਰੇਗਾ ਉਹ ਸਭ ਦੇ ਸਾਹਮਣੇ ਹੋਵੇਗਾ। ਇਸ ਸੰਬੰਧ ਦੇ ਵਿੱਚ ਦਲ ਖਾਲਸਾ ਦਾ ਕੀ ਕਹਿਣਾ ਹੈ, ਪਹਿਲਾਂ ਉਸ ਸਟੇਟਮੈਂਟ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ।
ਮਾਮਲਾ ਭਾਈ ਨਰਾਇਣ ਸਿੰਘ ਚੌੜੇ ਦੀ ਪੱਗ ਦਾ ਹੈ।
ਜੀ।
ਇਸ ਬਾਰੇ ਮੈਂ ਕੋਈ ਗੱਲ ਨਹੀਂ ਕਰਨੀ ਕਿ ਉਹਨਾਂ ਨੇ ਕਿੱਥੇ ਐਕਸ਼ਨ ਕਿਉਂ ਲਿਆ, ਇਹਦੇ ਬਾਰੇ ਭਾਈ ਨਰਾਇਣ ਸਿੰਘ ਚੌੜਾ ਦੱਸਣਾ।
ਜੀ।
ਜੋ ਉਹਨਾਂ ਨੇ ਕੀਤਾ, ਪੁਲਿਸ ਪ੍ਰਸ਼ਾਸਨ ਨੇ ਉਹਦੇ ਤੇ ਕਾਨੂੰਨੀ ਕਾਰਵਾਈ ਕਰਨੀ ਹੈ ਔਰ ਹੋ ਵੀ ਰਹੀ ਹੈ, ਰਿਮਾਂਡ ਵੀ ਲੈ ਲਿਆ ਗਿਆ ਹੈ, ਸਜ਼ਾਵਾਂ ਵੀ ਹੋਣਗੀਆਂ।
ਜੀ। ਜੀ। ਜੀ।
ਪਰ ਸਾਡਾ ਇੱਕ ਸਵਾਲ ਆ ਕਿ ਜਿਹੜੀ ਇੱਕ akali dal ਦੇ ਯੂਥ ਆਗੂ ਵੱਲੋਂ ਜਸਪ੍ਰੀਤ ਰਾਣੇ ਵੱਲੋਂ ਪਿੱਛੋਂ ਆ ਕੇ ਜਾਣਬੁੱਝ ਕੇ ਉਹਦੀ ਪੱਗ ਲਾਹੀ ਗਈ ਹੈ, ਕੀ ਉਹ ਜਾਇਜ਼ ਹੈ?
ਜੀ।
ਇਹ ਲੜਾਈ ਦੇ ਵਿੱਚ ਪੱਗ ਨਹੀਂ ਲੱਥੀ, ਜਾਣਬੁੱਝ ਕੇ ਲਾਹੀ ਗਈ ਹੈ। ਉਹ ਰੰਜ ਲੈ ਕੇ ਅਸੀਂ ਅਕਾਲ ਤਖਤ ਸਾਹਿਬ ਤੇ ਪਹੁੰਚੇ ਹਾਂ।
ਜੀ।
ਉਮੀਦ ਕਰਦੇ ਹਾਂ ਕਿ ਬਹੁਤ ਜਲਦ ਅਕਾਲ ਤਖਤ ਸਾਹਿਬ ਇਹਦੇ ਉੱਤੇ ਕੋਈ ਫੈਸਲਾ ਲਏਗਾ, ਜੇ ਨਹੀਂ ਤੇ ਮਜਬੂਰਨ ਪੰਥ ਨੂੰ ਕੋਈ ਫੈਸਲਾ।
ਜੀ।
ਸੋ ਦਲ ਖਾਲਸਾ ਦੇ ਵੱਲੋਂ ਜੋ ਕੁਝ ਕਿਹਾ ਗਿਆ ਤੁਸੀਂ ਖੁਦ ਹੀ ਸੁਣ ਲਿਆ। ਤੇ ਇਸ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਸਿੱਧੇ ਤੌਰ ਤੇ shiromani akali dal ਦੇ ਉੱਤੇ ਤੰਜ ਕੱਸਿਆ ਗਿਆ ਕਿ ਅਜਿਹੇ ਜਿਹੜੇ ਹੀਰੇ ਨੇ ਉਹਨਾਂ ਦੀ ਜਿਹੜੀ ਫੋਟੋਆਂ ਨੇ ਉਹ shiromani akali dal ਨੂੰ ਵੱਡਾ ਜ਼ਿਗਰਾ ਵਿਖਾ ਕੇ ਤੇ ਸਿੰਘ ਸਾਹਿਬਾਨਾਂ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਮਿਊਜ਼ੀਅਮ ਦੇ ਵਿੱਚ ਲਗਾਈਆਂ ਜਾਣੀਆਂ ਚਾਹੀਦੀਆਂ ਨੇ, ਕਿਉਂਕਿ ਉਹ ਕੌਮ ਦੇ ਹੀਰੇ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ sukhbir singh badal ਦੇ ਉੱਤੇ ਜਿਹੜਾ ਕਾਤਲਾਨਾ ਹਮਲਾ ਹੋਇਆ ਉਸ ਦੇ ਪਿੱਛੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਨੇ, ਕਿਉਂਕਿ ਉਹਨਾਂ ਦੇ ਵੱਲੋਂ ਜਿਹੜੀ ਬੇਅਦਬੀਆਂ ਕੀਤੀ ਗਈਆਂ ਨੇ ਸਵੀਕਾਰ ਕੀਤੀਆਂ ਗਈਆਂ ਨੇ, ਉਸ ਤੋਂ ਬਾਅਦ ਉਹਨਾਂ ਦੇ ਉੱਤੇ ਇਹ ਹਮਲਾ ਕੀਤਾ ਗਿਆ। ਤੇ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਜਿਹੜੇ ਤੰਜ ਕੱਸੇ ਗਏ ਨੇ ਉਹ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ।
ਪਰ ਇਹਨਾਂ ਨੇ ਤਾਂ ਆਪ ਮੰਨਿਆ ਏ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੁਛ ਨਹੀਂ, ਚੌਰਾ ਸਾਹਿਬ ਨੇ ਸਤਿਕਾਰਯੋਗ ਨੇ ਜਿਹੜੇ, ਉਹਨਾਂ ਨੇ ਉਸ ਭਾਵਨਾ ਚ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨੂੰ ਨਾ ਸਹਿੰਦੇ ਹੋਏ ਉਹਨਾਂ ਨੇ ਗੋਲੀ ਚਲਾਤੀ, ਜਿਹੜੀ ਕਿ ਗੋਲੀ ਸੁਖਬੀਰ ਸਾਹਿਬ ਦੇ ਨਹੀਂ ਵੱਜੀ, ਕੰਧ 'ਚ ਵੱਜੀ। ਤੇ ਹੁਣ ਸਾਰਿਆਂ ਨੂੰ ਇਹਨਾਂ ਨੂੰ ਮੈਂ ਸਮਝਦਾ ਇਹਨਾਂ ਇਹਨਾਂ ਨੂੰ ਸਨਮਾਨਿਤ ਵੀ ਕਰਨਾ ਚਾਹੀਦਾ। ਇਹ ਕੌਮ ਦੇ ਹੀਰੇ ਨੇ, ਇਹਨਾਂ ਦੀ ਜ਼ਰੂਰ ਮਿਊਜ਼ੀਅਮ ਆ ਜਿਹੜਾ ਅਕਾਲ ਤਖਤ ਸਾਹਿਬ ਦੇ ਨਾਲ ਜਿਹੜਾ ਉੱਥੇ ਮਿਊਜ਼ੀਅਮ ਬਣਿਆ, ਜਿੱਥੇ ਇਹੋ ਜਿਹੇ ਹੀਰਿਆਂ ਦੀਆਂ ਫੋਟੋਆਂ ਲਾਈਆਂ ਜਾਂਦੀਆਂ ਏ, ਉਹਨਾਂ ਦੇ ਉੱਤੇ ਮੈਂ ਜ਼ਰੂਰ ਕਹੂੰਗਾ ਜਥੇਦਾਰ ਸਾਹਿਬਾਨ ਨੂੰ ਵੀ, akali dal ਨੂੰ ਵੀ ਉਸ ਮਿਊਜ਼ੀਅਮ 'ਚ ਚੌਰਾ ਸਾਹਿਬ ਦੀ ਤਸਵੀਰ ਲਾਉਣੀ ਚਾਹੀਦੀ ਆ, ਇਹਨਾਂ ਨੂੰ ਸਨਮਾਨ ਕਰਨਾ ਚਾਹੀਦਾ।
ਸੋ ਇੱਕ ਪਾਸੇ ਦਲ ਖਾਲਸਾ ਦੇ ਵੱਲੋਂ ਸਿੱਧੇ ਤੌਰ ਤੇ ਚੇਤਾਵਨੀ ਤੇ ਦੂਜੇ ਪਾਸੇ ਰਵਨੀਤ ਸਿੰਘ ਬਿੱਟੂ ਦੇ ਵੱਲੋਂ shiromani akali dal ਦੇ ਉੱਤੇ ਤੰਜ ਕੱਸਣਾ ਤੇ ਸਿੱਧੇ ਤੌਰ ਤੇ ਸਿਆਸੀ ਫਿਜ਼ਾ ਨੂੰ ਹਵਾ ਦੇਣਾ। ਇਹ ਸਿੱਧੇ ਤੌਰ ਤੇ ਸਾਬਤ ਕਰਦਾ ਹੈ ਕਿ ਇਸ ਸਮੇਂ ਵਾਰ ਪਲਟਵਾਰ ਰੁਕਣ ਵਾਲਾ ਨਹੀਂ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਹੋਰ ਵੀ ਜ਼ਿਆਦਾ ਤਿੱਖਾ ਹੋਏਗਾ, ਕਿਉਂਕਿ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਆਪਣੇ ਦਾਦੇ ਦਾ ਵੀ ਜ਼ਿਕਰ ਕੀਤਾ ਗਿਆ ਤੇ ਦੂਜੇ ਪਾਸੇ shiromani akali dal ਦੇ ਵੱਲੋਂ ਇਸ ਵਾਰ ਦੇ ਉੱਤੇ ਪਲਟਵਾਰ ਕੀਤਾ ਗਿਆ। ਦਲਜੀਤ ਸਿੰਘ ਚੀਮਾ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਬਿੱਟੂ ਸਾਹਿਬ ਪਹਿਲਾਂ ਵੱਡਾ ਜੇਰਾ ਵਿਖਾਉਣ। ਉਹ ਕਿਹੜਾ ਵੱਡਾ ਜੇਰਾ ਵਿਖਾਉਣ ਦੀ ਗੱਲ ਕਰ ਰਹੇ ਨੇ, ਉਹ ਬਿਆਨ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ।
ਜਿੰਨੇ ਸਰਦਾਰ sukhbir singh badal ਦੇ ਉੱਤੇ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਜਿਹੜੀ ਹੈਗੀ ਹੈ ਮੁੱਖ ਦਵਾਰ ਦੇ ਉੱਤੇ ਆ ਕੇ ਸੇਵਾ ਦੇ ਵਿੱਚ ਬੈਠੇ ਸੇਵਾਦਾਰ ਦੇ ਉੱਤੇ ਹਮਲਾ ਕੀਤਾ, ਉੱਥੇ ਤਾਂ ਬਿੱਟੂ ਜੀ ਇਹ ਕਹਿੰਦੇ ਆ ਕਿ ਇਮੋਸ਼ਨਲ, ਤੇ ਜਿਨ੍ਹਾਂ ਨੇ ਤੀਹ ਤੀਹ ਸਾਲ ਤੋਂ ਵੱਧ ਜਿਹੜੀਆਂ ਫਾਂਸੀ ਦੀਆਂ ਕੋਠੜੀਆਂ ਦੇ ਵਿੱਚ ਗੁਜ਼ਾਰ ਲਏ ਆ, ਉੱਥੇ ਬਿੱਟੂ ਸਾਹਿਬ ਜਦੋਂ ਉਹਨਾਂ ਨੂੰ ਛੱਡਣ ਦਾ ਮੌਕਾ ਹੁੰਦਾ ਤੇ ਛਾਤੀ ਚੌੜੀ ਕਰਕੇ ਖੜ ਜਾਂਦੇ ਆ ਜੀ ਸਾਡੇ ਨਾਲ ਬਹੁਤ ਵੱਡੀ ਬੇਇਨਸਾਫੀ ਹੈ। ਕਿਉਂਕਿ ਇਹ ਦੋਗਲੀ ਨੀਤੀ ਕਿਉਂ ਹੈ ਬਿੱਟੂ ਸਾਹਿਬ? ਪਹਿਲਾਂ ਆਪ ਤਾਂ ਵੱਡਾ ਮਨ ਕਰਨ, ਜਿਹੜੀ ਅਸੀਂ ਮੰਗ ਕਰਦੇ ਕੀ ਚੀਜ਼ ਹੈ, ਰਿਕਾ ਕੀ ਹੈ, ਉਹਦੇ ਬਿੱਟੂ ਜੀ ਜਾ ਕੇ ਤੇ ਪ੍ਰਧਾਨ ਮੰਤਰੀ ਦੇ ਚਰਨਾਂ 'ਚ ਬੈਠ ਜਾਂਦੇ ਆ ਕਿ ਦੇਖੋ ਜੀ ਮੇਰਾ ਦਾਦਾ ਮਾਰਿਆ, ਹਾਲੇ ਸਜ਼ਾ ਉਹਨਾਂ ਨੇ ਤੀਹ ਤੀਹ ਸਾਲ ਤੋਂ ਵੱਧ ਕੱਟ ਲਈ ਹੈ, ਉਦੋਂ ਉਦੋਂ ਕਿਉਂ ਨਹੀਂ ਇਹਨਾਂ ਨੂੰ ਇਦਾਂ ਦੀ ਚੀਜ਼ਾਂ ਯਾਦ ਆਉਂਦੀਆਂ? ਦੋਗਲੀ ਨੀਤੀ ਨਾ ਅਪਣਾਉਣ, ਪਹਿਲਾਂ ਕੁਝ ਕਰਕੇ ਦਿਖਾਉਣ, ਫਿਰ ਦੂਜੇ ਨੂੰ ਮੱਤਾਂ ਦੇਣ।
ਸੋ ਨਰਾਇਣ ਸਿੰਘ ਚੌੜਾ ਨੂੰ ਲੈ ਕੇ ਸਿਆਸੀ ਫਿਜ਼ਾ ਕੀ ਕੁਝ ਬਿਆਨ ਕਰ ਰਹੀ ਹੈ, ਤੁਸੀਂ ਖੁਦ ਹੀ ਸੁਣ ਲਿਆ, ਕਿਉਂਕਿ ਇੱਕ ਪਾਸੇ ਦਲ ਖਾਲਸਾ ਦੇ ਵੱਲੋਂ ਸਾਫ਼ ਤੌਰ ਤੇ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਜਿਹੜੇ ਲੋਕਾਂ ਦੇ ਵੱਲੋਂ ਪੱਗ ਲਾਹੀ ਗਈ ਹੈ ਜਾਂ ਤਾਂ ਉਹ ਮਾਫੀ ਮੰਗਣ, ਨਹੀਂ ਫਿਰ ਉਹ ਕਰਜ਼ਦਾਰ ਹੋਣਗੇ ਤੇ ਸਜ਼ਾ ਪੰਥ ਦੇਗਾ। ਦੂਜੇ ਪਾਸੇ ਪੰਥ ਤੋਂ ਛੇਕਣ ਦੀ ਗੱਲ ਚੱਲ ਰਹੀ ਹੈ ਤੇ ਇੱਕ ਪਾਸੇ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਮਿਊਜ਼ੀਅਮ ਦੇ ਵਿੱਚ ਉਹਨਾਂ ਦੀ ਫੋਟੋ ਲਾਉਣ ਦੀ ਗੱਲ ਤੇ ਉਸ ਤੋਂ ਬਾਅਦ shiromani akali dal ਦੇ ਵੱਲੋਂ ਐਂਟਰੀ ਕਰਦਿਆਂ ਸਿੱਧੇ ਤੌਰ ਤੇ ਰਵਨੀਤ ਸਿੰਘ ਬਿੱਟੂ ਨੂੰ ਵੀ ਵੱਡਾ ਜੇਰਾ ਵਿਖਾਉਣ ਦੀ ਗੱਲ ਕੀਤੀ ਗਈ ਹੈ, ਕਿਉਂਕਿ ਜਿਸ ਤਰ੍ਹਾਂ ਦਾ ਜੇਰਾ ਰਵਨੀਤ ਸਿੰਘ ਬਿੱਟੂ ਕਹਿ ਰਹੇ ਨੇ ਉਹੀ ਵੱਡਾ ਜੇਰਾ ਹੁਣ shiromani akali dal ਦੇ ਵੱਲੋਂ ਵਿਖਾਉਣ ਦੀ ਚਰਚਾ ਛੇੜੀ ਗਈ ਹੈ। ਤੇ ਵੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਨਰਾਇਣ ਸਿੰਘ ਚੌੜਾ ਨੂੰ ਲੈ ਕੇ ਸਿਆਸਤ ਹੋਰ ਕਿੰਨੀ ਕੁ ਤਪਦੀ ਹੈ ਜਾਂ ਕਿਤੇ ਨਾ ਕਿਤੇ ਵਿਰਾਮ ਲੱਗਣ ਦੀ ਆਸ ਹੈ। ਨਰਾਇਣ ਸਿੰਘ ਚੌੜਾ ਨੂੰ ਲੈ ਕੇ ਇਸ ਸਮੇਂ ਸਿਆਸਤ ਪੂਰੀ ਤਰ੍ਹਾਂ ਦੇ ਨਾਲ ਸਰਗਰਮ ਨਜ਼ਰ ਆ ਰਹੀ ਹੈ ਤੇ ਵਾਰ ਤੇ ਪਲਟਵਾਰ ਹੋ ਰਿਹਾ। ਜ਼ਿਕਰ ਖਾਸ ਹੈ ਕਿ ਬੀਤੇ ਦਿਨ ਨਰਾਇਣ ਸਿੰਘ ਚੌੜਾ ਦੇ ਵੱਲੋਂ ਜਿਸ ਤਰ੍ਹਾਂ sukhbir singh badal ਦੇ ਉੱਤੇ ਕਾਤਲਾਨਾ ਹਮਲਾ ਕੀਤਾ ਗਿਆ, ਉਸ ਤੋਂ ਬਾਅਦ ਉਹਨਾਂ ਦੀ ਪੱਗ ਲਾਹੀ ਗਈ ਤੇ ਪੂਰੀ ਤਰ੍ਹਾਂ ਦੇ ਨਾਲ ਹੁਣ ਸਿਆਸੀ ਫਿਜ਼ਾ ਸਰਗਰਮ ਨਜ਼ਰ ਆ ਰਹੀ ਹੈ। ਤੇ ਇੱਕ ਪਾਸੇ ਦਲ ਖਾਲਸਾ ਦੇ ਵੱਲੋਂ ਸਿੱਧੇ ਤੌਰ ਤੇ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਜਿਹੜੇ ਲੋਕਾਂ ਦੇ ਵੱਲੋਂ ਨਰਾਇਣ ਸਿੰਘ ਚੌੜਾ ਦੀ ਪੱਗ ਲਾਹੀ ਗਈ ਹੈ ਜਾਂ ਤਾਂ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ, ਨਹੀਂ ਫਿਰ ਪੰਥ ਜੋ ਕੁਝ ਕਰੇਗਾ ਉਹ ਸਭ ਦੇ ਸਾਹਮਣੇ ਹੋਵੇਗਾ। ਇਸ ਸੰਬੰਧ ਦੇ ਵਿੱਚ ਦਲ ਖਾਲਸਾ ਦਾ ਕੀ ਕਹਿਣਾ ਹੈ, ਪਹਿਲਾਂ ਉਸ ਸਟੇਟਮੈਂਟ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ।
ਮਾਮਲਾ ਭਾਈ ਨਰਾਇਣ ਸਿੰਘ ਚੌੜੇ ਦੀ ਪੱਗ ਦਾ ਹੈ।
ਜੀ।
ਇਸ ਬਾਰੇ ਮੈਂ ਕੋਈ ਗੱਲ ਨਹੀਂ ਕਰਨੀ ਕਿ ਉਹਨਾਂ ਨੇ ਕਿੱਥੇ ਐਕਸ਼ਨ ਕਿਉਂ ਲਿਆ, ਇਹਦੇ ਬਾਰੇ ਭਾਈ ਨਰਾਇਣ ਸਿੰਘ ਚੌੜਾ ਦੱਸਣਾ।
ਜੀ।
ਜੋ ਉਹਨਾਂ ਨੇ ਕੀਤਾ, ਪੁਲਿਸ ਪ੍ਰਸ਼ਾਸਨ ਨੇ ਉਹਦੇ ਤੇ ਕਾਨੂੰਨੀ ਕਾਰਵਾਈ ਕਰਨੀ ਹੈ ਔਰ ਹੋ ਵੀ ਰਹੀ ਹੈ, ਰਿਮਾਂਡ ਵੀ ਲੈ ਲਿਆ ਗਿਆ ਹੈ, ਸਜ਼ਾਵਾਂ ਵੀ ਹੋਣਗੀਆਂ।
ਜੀ ਜੀ। ਜੀ।
ਪਰ ਸਾਡਾ ਇੱਕ ਸਵਾਲ ਆ ਕਿ ਜਿਹੜੀ ਇੱਕ akali dal ਦੇ ਯੂਥ ਆਗੂ ਵੱਲੋਂ ਜਸਪ੍ਰੀਤ ਰਾਣੇ ਵੱਲੋਂ ਪਿੱਛੋਂ ਆ ਕੇ ਜਾਣਬੁੱਝ ਕੇ ਉਹਦੀ ਪੱਗ ਲਾਹੀ ਗਈ ਆ, ਕੀ ਉਹ ਜਾਇਜ਼ ਹੈ?
ਜੀ ਜੀ ਜੀ
ਇਹ ਲੜਾਈ ਦੇ ਵਿੱਚ ਪੱਗ ਨਹੀਂ ਲੱਥੀ, ਜਾਣਬੁੱਝ ਕੇ ਲਾਹੀ ਗਈ ਆ। ਉਹ ਰੰਜ ਲੈ ਕੇ ਅਸੀਂ ਅਕਾਲ ਤਖਤ ਸਾਹਿਬ ਤੇ ਪਹੁੰਚੇ ਆ।
ਜੀ।
ਉਮੀਦ ਕਰਦੇ ਹਾਂ ਕਿ ਬਹੁਤ ਜਲਦ ਅਕਾਲ ਤਖਤ ਸਾਹਿਬ ਇਹਦੇ ਉੱਤੇ ਕੋਈ ਫੈਸਲਾ ਲਏਗਾ, ਜੇ ਨਹੀਂ ਤੇ ਮਜਬੂਰਨ ਪੰਥ ਨੂੰ ਕੋਈ ਫੈਸਲਾ।
ਜੀ।
ਸੋ ਦਲ ਖਾਲਸਾ ਦੇ ਵੱਲੋਂ ਜੋ ਕੁਝ ਕਿਹਾ ਗਿਆ ਤੁਸੀਂ ਖੁਦ ਹੀ ਸੁਣ ਲਿਆ ਤੇ ਇਸ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਸਿੱਧੇ ਤੌਰ ਤੇ shiromani akali dal ਦੇ ਉੱਤੇ ਤੰਜ ਕੱਸਿਆ ਗਿਆ ਕਿ ਅਜਿਹੇ ਜਿਹੜੇ ਹੀਰੇ ਨੇ ਉਹਨਾਂ ਦੀ ਜਿਹੜੀ ਫੋਟੋਆਂ ਨੇ ਉਹ shiromani akali dal ਨੂੰ ਵੱਡਾ ਜ਼ਿਗਰਾ ਵਿਖਾ ਕੇ ਤੇ ਸਿੰਘ ਸਾਹਿਬਾਨਾਂ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਮਿਊਜ਼ੀਅਮ ਦੇ ਵਿੱਚ ਲਗਾਈਆਂ ਜਾਣੀਆਂ ਚਾਹੀਦੀਆਂ ਨੇ, ਕਿਉਂਕਿ ਉਹ ਕੌਮ ਦੇ ਹੀਰੇ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ sukhbir singh badal ਦੇ ਉੱਤੇ ਜਿਹੜਾ ਕਾਤਲਾਨਾ ਹਮਲਾ ਹੋਇਆ ਉਸ ਦੇ ਪਿੱਛੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਨੇ, ਕਿਉਂਕਿ ਉਹਨਾਂ ਦੇ ਵੱਲੋਂ ਜਿਹੜੀ ਬੇਅਦਬੀਆਂ ਕੀਤੀ ਗਈਆਂ ਨੇ, ਸਵੀਕਾਰ ਕੀਤੀਆਂ ਗਈਆਂ ਨੇ, ਉਸ ਤੋਂ ਬਾਅਦ ਉਹਨਾਂ ਦੇ ਉੱਤੇ ਇਹ ਹਮਲਾ ਕੀਤਾ ਗਿਆ। ਤੇ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਜਿਹੜੇ ਤੰਜ ਕੱਸੇ ਗਏ ਨੇ ਉਹ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ।
ਪਰ ਇਹਨਾਂ ਨੇ ਤਾਂ ਆਪ ਮੰਨਿਆ ਏ, ਤੇ ਜਦੋਂ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੁਛ ਨਹੀਂ, ਚੌਰਾ ਸਾਹਿਬ ਨੇ ਸਤਿਕਾਰਯੋਗ ਨੇ ਜਿਹੜੇ, ਉਹਨਾਂ ਨੇ ਉਸ ਭਾਵਨਾ ਚ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨੂੰ ਨਾ ਸਹਿੰਦੇ ਹੋਏ ਉਹਨਾਂ ਨੇ ਗੋਲੀ ਚਲਾਤੀ, ਜਿਹੜੀ ਕਿ ਗੋਲੀ ਸੁਖਬੀਰ ਸਾਹਿਬ ਦੇ ਨਹੀਂ ਵੱਜੀ, ਕੰਧ 'ਚ ਵੱਜੀ। ਤੇ ਹੁਣ ਸਾਰਿਆਂ ਨੂੰ ਇਹਨਾਂ ਨੂੰ ਮੈਂ ਸਮਝਦਾ ਇਹਨਾਂ ਇਹਨਾਂ ਨੂੰ ਸਨਮਾਨਿਤ ਵੀ ਕਰਨਾ ਚਾਹੀਦਾ। ਇਹ ਕੌਮ ਦੇ ਹੀਰੇ ਨੇ, ਇਹਨਾਂ ਦੀ ਜ਼ਰੂਰ ਮਿਊਜ਼ੀਅਮ ਆ ਜਿਹੜਾ ਅਕਾਲ ਤਖਤ ਸਾਹਿਬ ਦੇ ਨਾਲ ਜਿਹੜਾ ਉੱਥੇ ਮਿਊਜ਼ੀਅਮ ਬਣਿਆ, ਜਿੱਥੇ ਇਹੋ ਜਿਹੇ ਹੀਰਿਆਂ ਦੀਆਂ ਫੋਟੋਆਂ ਲਾਈਆਂ ਜਾਂਦੀਆਂ ਏ, ਉਹਨਾਂ ਦੇ ਉੱਤੇ ਮੈਂ ਜ਼ਰੂਰ ਕਹੂੰਗਾ ਜਥੇਦਾਰ ਸਾਹਿਬਾਨ ਨੂੰ ਵੀ, akali dal ਨੂੰ ਵੀ, ਉਸ ਮਿਊਜ਼ੀਅਮ 'ਚ ਚੌਰਾ ਸਾਹਿਬ ਦੀ ਤਸਵੀਰ ਲਾਉਣੀ ਚਾਹੀਦੀ ਆ, ਇਹਨਾਂ ਨੂੰ ਸਨਮਾਨ ਕਰਨਾ ਚਾਹੀਦਾ।
ਸੋ ਇੱਕ ਪਾਸੇ ਦਲ ਖਾਲਸਾ ਦੇ ਵੱਲੋਂ ਸਿੱਧੇ ਤੌਰ ਤੇ ਚੇਤਾਵਨੀ ਤੇ ਦੂਜੇ ਪਾਸੇ ਰਵਨੀਤ ਸਿੰਘ ਬਿੱਟੂ ਦੇ ਵੱਲੋਂ shiromani akali dal ਦੇ ਉੱਤੇ ਤੰਜ ਕੱਸਣਾ ਤੇ ਸਿੱਧੇ ਤੌਰ ਤੇ ਸਿਆਸੀ ਫਿਜ਼ਾ ਨੂੰ ਹਵਾ ਦੇਣਾ, ਇਹ ਸਿੱਧੇ ਤੌਰ ਤੇ ਸਾਬਤ ਕਰਦਾ ਹੈ ਕਿ ਇਸ ਸਮੇਂ ਵਾਰ ਪਲਟਵਾਰ ਰੁਕਣ ਵਾਲਾ ਨਹੀਂ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਹੋਰ ਵੀ ਜ਼ਿਆਦਾ ਤਿੱਖਾ ਹੋਏਗਾ, ਕਿਉਂਕਿ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਆਪਣੇ ਦਾਦੇ ਦਾ ਵੀ ਜ਼ਿਕਰ ਕੀਤਾ ਗਿਆ ਤੇ ਦੂਜੇ ਪਾਸੇ shiromani akali dal ਦੇ ਵੱਲੋਂ ਇਸ ਵਾਰ ਦੇ ਉੱਤੇ ਪਲਟਵਾਰ ਕੀਤਾ ਗਿਆ। ਦਲਜੀਤ ਸਿੰਘ ਚੀਮਾ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਬਿੱਟੂ ਸਾਹਿਬ ਪਹਿਲਾਂ ਵੱਡਾ ਜੇਰਾ ਵਿਖਾਉਣ, ਉਹ ਕਿਹੜਾ ਵੱਡਾ ਜੇਰਾ ਵਿਖਾਉਣ ਦੀ ਗੱਲ ਕਰ ਰਹੇ ਨੇ, ਉਹ ਬਿਆਨ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ।
ਜਿੰਨੇ ਸਰਦਾਰ sukhbir singh badal ਦੇ ਉੱਤੇ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਜਿਹੜੀ ਹੈਗੀ ਹੈ ਮੁੱਖ ਦਵਾਰ ਦੇ ਉੱਤੇ ਆ ਕੇ ਸੇਵਾ ਦੇ ਵਿੱਚ ਬੈਠੇ ਸੇਵਾਦਾਰ ਦੇ ਉੱਤੇ ਹਮਲਾ ਕੀਤਾ, ਉੱਥੇ ਤਾਂ ਬਿੱਟੂ ਜੀ ਇਹ ਕਹਿੰਦੇ ਆ ਕਿ ਇਮੋਸ਼ਨਲ, ਤੇ ਜਿਨ੍ਹਾਂ ਨੇ ਤੀਹ ਤੀਹ ਸਾਲ ਤੋਂ ਵੱਧ ਜਿਹੜੀਆਂ ਫਾਂਸੀ ਦੀਆਂ ਕੋਠੜੀਆਂ ਦੇ ਵਿੱਚ ਗੁਜ਼ਾਰ ਲਏ ਆ, ਉੱਥੇ ਬਿੱਟੂ ਸਾਹਿਬ ਜਦੋਂ ਉਹਨਾਂ ਨੂੰ ਛੱਡਣ ਦਾ ਮੌਕਾ ਹੁੰਦਾ ਤੇ ਛਾਤੀ ਚੌੜੀ ਕਰਕੇ ਖੜ ਜਾਂਦੇ ਆ ਜੀ ਸਾਡੇ ਨਾਲ ਬਹੁਤ ਵੱਡੀ ਬੇਇਨਸਾਫੀ ਹੈ। ਕਿਉਂਕਿ ਇਹ ਦੋਗਲੀ ਨੀਤੀ ਕਿਉਂ ਹੈ ਬਿੱਟੂ ਸਾਹਿਬ? ਪਹਿਲਾਂ ਆਪ ਤਾਂ ਵੱਡਾ ਮਨ ਕਰਨ, ਜਿਹੜੀ ਅਸੀਂ ਮੰਗ ਕਰਦੇ ਕੀ ਚੀਜ਼ ਹੈ, ਰਿਕਾ ਕੀ ਆ, ਕਿ ਉਦੋਂ ਬਿੱਟੂ ਜੀ ਜਾ ਕੇ ਤੇ ਪ੍ਰਧਾਨ ਮੰਤਰੀ ਦੇ ਚਰਨਾਂ 'ਚ ਬੈਠ ਜਾਂਦੇ ਆ ਕਿ ਦੇਖੋ ਜੀ ਮੇਰਾ ਦਾਤਾ ਮਾਰਿਆ। ਹਾਲੇ ਸਜ਼ਾ ਉਹਨਾਂ ਨੇ ਤੀਹ ਤੀਹ ਸਾਲ ਤੋਂ ਵੱਧ ਕੱਟ ਲਈ ਹੈ, ਉਦੋਂ ਉਦੋਂ ਕਿਉਂ ਨਹੀਂ ਇਹਨਾਂ ਨੂੰ ਇਦਾਂ ਦੀ ਚੀਜ਼ਾਂ ਯਾਦ ਆਉਂਦੀਆਂ? ਦੋਗਲੀ ਨੀਤੀ ਨਾ ਅਪਣਾਉਣ, ਪਹਿਲਾਂ ਕੁਝ ਕਰਕੇ ਦਿਖਾਉਣ, ਫਿਰ ਦੂਜੇ ਨੂੰ ਮੱਤਾਂ ਦੇਣ।
ਸੋ ਨਰਾਇਣ ਸਿੰਘ ਚੌੜਾ ਨੂੰ ਲੈ ਕੇ ਸਿਆਸੀ ਫਿਜ਼ਾ ਕੀ ਕੁਝ ਬਿਆਨ ਕਰ ਰਹੀ ਹੈ, ਤੁਸੀਂ ਖੁਦ ਹੀ ਸੁਣ ਲਿਆ, ਕਿਉਂਕਿ ਇੱਕ ਪਾਸੇ ਦਲ ਖਾਲਸਾ ਦੇ ਵੱਲੋਂ ਸਾਫ਼ ਤੌਰ ਤੇ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਜਿਹੜੇ ਲੋਕਾਂ ਦੇ ਵੱਲੋਂ ਪੱਗ ਲਾਹੀ ਗਈ ਹੈ, ਜਾਂ ਤਾਂ ਉਹ ਮਾਫੀ ਮੰਗਣ, ਨਹੀਂ ਫਿਰ ਉਹ ਕਰਜ਼ਦਾਰ ਹੋਣਗੇ ਤੇ ਸਜ਼ਾ ਪੰਥ ਦੇਗਾ। ਦੂਜੇ ਪਾਸੇ ਪੰਥ ਤੋਂ ਛੇਕਣ ਦੀ ਗੱਲ ਚੱਲ ਰਹੀ ਹੈ ਤੇ ਇੱਕ ਪਾਸੇ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਮਿਊਜ਼ੀਅਮ ਦੇ ਵਿੱਚ ਉਹਨਾਂ ਦੀ ਫੋਟੋ ਲਾਉਣ ਦੀ ਗੱਲ ਤੇ ਉਸ ਤੋਂ ਬਾਅਦ shiromani akali dal ਦੇ ਵੱਲੋਂ ਐਂਟਰੀ ਕਰਦਿਆਂ ਸਿੱਧੇ ਤੌਰ ਤੇ ਰਵਨੀਤ ਸਿੰਘ ਬਿੱਟੂ ਨੂੰ ਵੀ ਵੱਡਾ ਜੇਰਾ ਵਿਖਾਉਣ ਦੀ ਗੱਲ ਕੀਤੀ ਗਈ ਹੈ, ਕਿਉਂਕਿ ਜਿਸ ਤਰ੍ਹਾਂ ਦਾ ਜੇਰਾ ਰਵਨੀਤ ਸਿੰਘ ਬਿੱਟੂ ਕਹਿ ਰਹੇ ਨੇ, ਉਹੀ ਵੱਡਾ ਜੇਰਾ ਹੁਣ shiromani akali dal ਦੇ ਵੱਲੋਂ ਵਿਖਾਉਣ ਦੀ ਚਰਚਾ ਛੇੜੀ ਗਈ ਹੈ। ਤੇ ਵੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਨਰਾਇਣ ਸਿੰਘ ਚੌੜਾ ਨੂੰ ਲੈ ਕੇ ਸਿਆਸਤ ਹੋਰ ਕਿੰਨੀ ਕੁ ਤਪਦੀ ਹੈ ਜਾਂ ਕਿਤੇ ਨਾ ਕਿਤੇ ਵਿਰਾਮ ਲੱਗਣ ਦੀ ਆਸ ਹੈ। ਨਰਾਇਣ ਸਿੰਘ ਚੌੜਾ ਨੂੰ ਲੈ ਕੇ ਇਸ ਸਮੇਂ ਸਿਆਸਤ ਪੂਰੀ ਤਰ੍ਹਾਂ ਦੇ ਨਾਲ ਸਰਗਰਮ ਨਜ਼ਰ ਆ ਰਹੀ ਹੈ ਤੇ ਵਾਰ ਤੇ ਪਲਟਵਾਰ ਹੋ ਰਿਹਾ। ਜ਼ਿਕਰ ਖਾਸ ਹੈ ਕਿ ਬੀਤੇ ਦਿਨ ਨਰਾਇਣ ਸਿੰਘ ਚੌੜਾ ਦੇ ਵੱਲੋਂ ਜਿਸ ਤਰ੍ਹਾਂ sukhbir singh badal ਦੇ ਉੱਤੇ ਕਾਤਲਾਨਾ ਹਮਲਾ ਕੀਤਾ ਗਿਆ।